ਜੀ ਬਗਰਾਏ ਕਟਿਆਲਾ ਜਿਲ੍ਹਾ ਜੀ ਤੇ ਬੱਡੀ ਸਰਵਿਸ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਅਸੀ ਜੀ ਬਲਡ ਪ੍ਰੈਸ਼ਰ ਸੀ ਸਰੀਰ ਕਮਜ਼ੋਰ ਸੀ ਉੱਤਲਾ ਵੀ ਸੀ ਉਹ ਗ੍ਰਾਉਂਡੀਆਂ ਆਖੂ ਗਰ ਤੇ ਫਿਰ ਦਵਾਈ ਨਾਲ ਵੀ ਠੀਕ ਨਾ ਹੋ ਤੇ ਇਸ ਤੋਂ ਪਹਿਲਾਂ ਤੁਸੀਂ ਕੋਈ ਦਵਾਈਆਂ ਖਾਂਦੇ ਸੀ ਇਹਦੀ ਸਾਰੇ ਜੀ ਸਾਰੇ ਬਲੱਡ ਦੀਆਂ ਵੀ ਦਰਦਾਂ ਨਾ ਸਾਰੀਆਂ ਖਾਂਦੇ ਸੀ ਕਿੰਨੇ ਚਿਰ ਤੋਂ ਖਾ ਰਹੇ ਸੀ ਉਹਨਾਂ ਕਿਤਾਣੀ ਬਹੁਤ ਨੰਬਰ ਜਿਦਾ 15 ਸਾਲਾਂ ਦਾ ਜਿਦਾ 15 ਸਾਲਾਂ ਤੋਂ ਖਾਲੇ ਸੀ ਕਿੰਨਾ ਦੀ ਮੈਂ ਦਵਾਈ ਖਾਦੀ ਮੈਂ ਕੋਈ ਦਵਾਈ ਹੋਰ ਨਹੀਂ ਖਾਦੀ ਠੀਕ ਹੈ ਠੀਕ ਹੈ ਇਸ ਠੀਕ ਹੈ ਇਸ ਤੋਂ ਪਹਿਲਾਂ ਤੁਹਾਨੂੰ ਤੁਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਸੀ ਜਿਵੇਂ ਬਾਹਰ ਨਹੀਂ ਜਾ ਸਕਦੇ ਜਾਂ ਸਾਹ ਚੜਨਾ ਜਾਂ ਕੋਈ ਪ੍ਰੋਬਲਮ ਕਾਫੀ ਦਿੱਕਤ ਸੀ ਹਾਂਜੀ ਕਾਫੀ ਉਹਦੇ ਨਾਲ ਉਹ ਅਪਸੈਟ ਉੱਪਰੀਆਂ ਉਤਰਨੀਆਂ ਚੱਲੀਆਂ ਬਹੁਤ ਔਖਾ ਮਨ ਆਰਾਮ ਨਾਲ ਨਹੀਂ ਚੱਲਦੀ ਕੋਨ ਪੌੜੀਆਂ ਚੜ੍ਹਨਾ ਉਤਰਨਾ ਵੀ ਔਖਾ ਲੱਗਦਾ ਸੀ ਖਾਣਾ ਪੀਣਾ ਵਰੀਆ ਬਨਾਰੇ ਜਦ ਪ੍ਰੋਣੇ ਆਉਦੇ ਖੁਸ਼ ਹੁੰਦੇ ਹੋ ਪਹਿਲਾਂ ਦਿਲ ਨਹੀਂ ਸੀ ਕਰਦਾ ਤੇ ਤੁਹਾਡੇ ਲੱਖਾਂ ਲੋਕ ਵੀਡੀਓ ਦੇਖਣਗੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ ਮੈਂ ਇਹ ਨਹੀਂ ਆ ਵੀ ਵਾਇਖ ਖਾਓ ਤੇ ਮੇਰੇ ਨਾਲ ਠੀਕ ਠਾਕ ਹੋ ਜਾਈ ਮੈਂ ਰਾਜੀ ਬਣੀ ਹਾਂ ਇਹ ਬੰਦੀ ਠੀਕ ਹੈ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਤਾਂ ਪਰਿਵਾਰ ਦੇ ਵਿੱਚ ਦੇਖਿਆ ਹੀ ਪਹਿੰਜੀ ਨੂੰ ਬਹੁਤ ਦਿੱਕਤ ਸੀ ਮੈਂ ਇਹੋ ਕੁਝ ਕਹਿਣਾ ਚਾਹਣਾ ਹਾਂ ਵੀ ਇਹਦਾ ਮੈਂ ਇਹਦਾ ਮੈਂ ਗਿਲਦਾ ਰਿਹਾ ਸੀ ਟੋਪ ਕਾਫੀ ਟਾਉਂ ਚਾ ਠੀਕ ਹੈ ਡਾਊਨ ਕਰਕੇ ਜਦੋਂ ਤੁਹਾਡਾ ਪਤਾ ਲੱਗਾ ਕਿ ਦਵਾਈਆਂ ਆਪਣਾ ਦਿੰਦੇ ਨੇ ਤੇ ਅਸੀਂ ਉਹਨੂੰ ਆਪਾਂ ਕੰਟੈਕਟ ਕੀਤਾ ਤੇ ਅਸੀਂ ਉਹ ਤਾਂ ਇੱਕ ਦੋ ਦਵਾਈਆਂ ਕੇ ਮੁੱਖਾ ਵਿੱਚ ਨੂੰ ਦਿੱਤੀਆ ਜਿਵੇਂ ਜਿਵੇਂ ਇਹ ਠੀਕ ਹੋ ਦੀਗੇ ਤੇ ਉਹ ਜੋ ਸਾਡੇ ਦਵਾਈ ਬਤਾਂਗੇ ਠੀਕ ਹੈ ਤੇ ਹੋਰ ਵੀ ਜਿਹੜਾ ਸਾਡੇ ਕੋਲ ਕੋਈ ਪੁੱਛੂ ਉਹਨੂੰ ਵੀ ਦੱਸਾਂਗੇ ਭਾਈ ਆਖਾ ਤੇ ਦੱਸੋ ਠੀਕ ਤੁਹਾਨੂੰ